NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ 2 ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ 25 ਤੋਂ 30% ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ 26 ਮਈ ਸੋਮਵਾਰ ਤੋਂ 7 ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਹਾਂਜੀ, ਹਰਜੋਤ ਕੌਰ। ਸਾਡਾ ਸਟੂਡੀਓ ਹੈ, ਮੇਕਅਪ ਸਟੂਡੀਓ ਹੈ, ਸਲੂਨ, HR makeup studio. ਤੇ ਇੱਥੇ ਕੱਲ੍ਹ ਨੂੰ ਚੋਰੀ ਹੋਈ ਸੀ, ਕੱਲ੍ਹ ਸਵੇਰੇ 3:30 ਵਜੇ ਦੇ ਕਰੀਬ। ਤੇ ਨਾਲ ਹੀ ਸਾਡੀ ਸ਼ੋਪ ਹੈ, ਜਨਰਲ ਸਟੋਰ ਹੈ, ਐਸਏ ਜਨਰਲ ਸਟੋਰ। ਉਧਰੋਂ ਦੀ ਉਹ ਐਂਟਰ ਹੋਏ ਸੀਗੇ। ਜਿਹੜਾ ਸਾਡਾ ਉਹ ਸੀ ਸ਼ਟਰ ਨਹੀਂ, ਉਹਨੂੰ ਚੁੱਕ ਕੇ ਉਹਨੂੰ ਉਹਨਾਂ ਨੇ ਸਾਈਡ ਤੋਂ ਤੋੜਿਆ ਸੀ ਤੇ ਉਧਰੋਂ ਆਏ ਸੀ। ਤੇ ਪਹਿਲਾਂ ਉਧਰੋਂ ਦੀ ਕੈਸ਼ ਉਹਨਾਂ ਨੇ ਚੁੱਕਿਆ ਗੱਲੇ ਦੇ ਵਿੱਚੋਂ, ਉਸ ਤੋਂ ਬਾਅਦ ਉਹ ਇੱਧਰ ਆਏ ਸੀ। ਇੱਥੋਂ ਉਹਨਾਂ ਨੇ ਗੱਲੇ ਖੋਲ੍ਹਿਆ ਹੋਇਆ ਸੀ, ਇਹਦੇ ਵਿੱਚੋਂ ਸਮਾਨ ਕੱਢਿਆ ਹੋਇਆ ਸੀ ਤੇ ਇੱਚੋਂ ਵੀ ਕੈਸ਼ ਲੈ ਕੇ ਚਲੇ ਗਏ ਆ। ਤੇ ਉਹ ਅਲਮਾਰੀ ਦੇ ਵਿੱਚੋਂ ਵੀ ਉਹਨਾਂ ਨੇ ਸਮਾਨ ਕੱਢਿਆ ਸੀ ਔਰ ਉਹਦੇ ਵਿੱਚ ਵੀ ਕੈਸ਼ ਪਿਆ ਹੋਇਆ ਸੀਗਾ, ਸੈਲਰੀ ਵਗੈਰਾ ਰੱਖੀ ਹੋਈ ਸੀ ਕੁੜੀਆਂ ਦੀ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਮਤਲਬ 12,000 ਕੁ ਹਜ਼ਾਰ ਦੇ ਕਰੀਬ ਉਹ ਇੱਧਰੋਂ ਲੈ ਗਏ ਸੀ ਤੇ 3-4 ਹਜ਼ਾਰ ਉੱਧਰ ਕੈਸ਼ ਸੀਗਾ। ਤੇ ਉੱਧਰੋਂ ਸਮਾਨ ਨਹੀਂ ਲੈ ਕੇ ਗਏ, ਬਟ ਇੱਧਰੋਂ ਤੇ ਉਹਨਾਂ ਨੇ ਸਮਾਨ ਚੱਕਿਆ। ਜਿੱਦਾਂ ਇੱਥੇ ਕਰੀਮਾਂ ਵਗੈਰਾ ਪਈਆਂ ਹੋਈਆਂ ਸੀ ਸਾਡੇ, ਉਹ ਸਮਾਨ ਲਿਆ, ਨੇਲਸ ਦਾ ਸਮਾਨ ਲੈ ਕੇ ਗਏ ਆ ਤੇ ਕਾਫੀ ਮਤਲਬ ਨੁਕਸਾਨ ਕਰਕੇ ਗਏ ਆ।
ਹੋਰ ਵੀ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜਨਾ ਚਾਹੀਦਾ, ਕਿਉਂਕਿ ਉਹ ਅੱਜ ਸਾਡਾ ਨੁਕਸਾਨ ਕੀਤਾ, ਕਿਸੇ ਉਹ ਅੱਗੇ ਹੋਰ ਵੀ ਕਰਨਗੇ ਨੁਕਸਾਨ, ਕਿਉਂਕਿ ਸਾਡੇ ਵੈਸੇ ਵੀ ਦੋ ਵਾਰ ਹੋ ਚੁੱਕੀ ਹੈ ਚੋਰੀ। ਇਹ ਸਾਲ ਪਹਿਲਾਂ ਵੀ ਇਹੀ ਚੀਜ਼ ਹੋਈ ਸੀ ਤੇ ਉਦੋਂ ਤਾਂ ਉਹ ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਸੀ। 30-35 ਹਜ਼ਾਰ ਦਾ ਉਦੋਂ ਨੁਕਸਾਨ ਹੋਇਆ ਸੀ। ਉਦੋਂ ਵੀ ਅਸੀਂ ਕੰਪਲੇਂਟ ਲਿਖਾਈ ਸੀ, ਬਟ ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੋਈ ਸੀ। ਮਤਲਬ ਜਿਸ ਟਾਈਮ ਤੇ ਕੋਈ ਚੋਰੀ ਵਗੈਰਾ ਹੁੰਦੀ, ਉਸ ਟਾਈਮ ਤੇ ਥੋੜੀ ਦੇਰ ਲਈ ਰੋਲਾ ਪੈਂਦਾ, ਥੋੜੀ ਦੇਰ ਲਈ ਐਕਟਿਵ ਹੁੰਦੇ ਆ ਪੁਲਿਸ ਵਾਲੇ, ਉਸ ਤੋਂ ਬਾਅਦ ਫਿਰ ਕੋਈ ਵੀ ਕਾਰਵਾਈ ਨਹੀਂ ਹੁੰਦੀ। ਇਹ ਬਾਰ-ਬਾਰ, ਬਾਰ-ਬਾਰ ਇਹ ਚੀਜ਼ਾਂ ਰਿਪੀਟ ਹੋ ਰਹੀਆਂ ਹੈ, ਤਾਂ ਇਹਦੇ ਉੱਤੇ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਉਹ ਤੇਰਾ ਨਾਂ ਹੀ ਲਿਆ ਸੀ, ਕਹਿੰਦੀ ਹਿਮਾਨੀ ਰਹਿਣਾ, ਮੈਂ ਕਿਹਾ ਆ ਜਾਣਾ ਤੇ ਸ਼ਹਿਰ ਹੀ ਆ। ਚੱਕਾ ਜੋ ਮਾਸੀ ਦੀ ਸ਼ੁਕਰ ਹੋਏ ਨੇ ਸਾਡਾ।
ਹਾਂਜੀ।
ਦਾ ਜੋ ਹੱਬ ਆ ਸ਼ਹਿਰ ਦਾ ਦੁਕਾਨਾਂ, ਤਾਂ ਜਿਨ੍ਹਾਂ ਦੇ ਸੁਨਸਾਨ ਥਾਵਾਂ ਤੇ ਦੁਕਾਨਾਂ, ਉਹਨਾਂ ਤੋਂ ਤਾਂ ਫਿਰ
ਮੈਂ ਕਿਸੇ ਤੇ ਪੇਮੈਂਟ ਕਰਨੀ ਸੀ ਕੋਈ ਪਾਰਟੀ ਨੂੰ, ਉਹਨਾਂ ਦਾ ਆਪਣਾ ਕੈਸ਼ ਪਿਆ। ਮੈਂ ਕਿਹਾ ਚੱਲ ਧੱਕ ਕੇ ਜਾਣਾ ਵੀ ਇੱਥੇ ਰਹਿਣ ਦੇ।
ਹਾਂਜੀ, ਰੋਜ਼ ਦਾ ਹੀ ਹੈ।
ਰੋਜ਼ ਨੂੰ ਪਹੁੰਚਣਾ ਦਾ ਕੰਮ ਹੈ ਜੀ। ਸਮਾਨ ਅੰਦਰ ਪੂਰਾ ਸਮਾਨ ਨਹੀਂ ਪਿਆ ਹਾਂ, ਤਾਂ ਪੈਸੇ ਹੀ ਖਰਾਬ ਕਰ ਗਏ।
ਪੈਸੇ ਲੈ ਗਏ।
ਪਰਚੀਆਂ ਪੁਰਚੀਆਂ ਜੋ ਸੀਗਾ।
ਅੱਜ ਇੱਥੇ ਚੈੱਕ ਹੋਇਆ ਜੀ, ਸਵੇਰੇ 5:45 ਵਜੇ ਫੋਨ ਆਇਆ, ਸੈਰ ਕਰਨ ਆਉਂਦੇ ਆ, ਉਹਨਾਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਤੇ ਚੱਕ ਹੋਇਆ ਕੋਈ ਵੀ ਸ਼ੀਸ਼ਾ ਨਹੀਂ ਕੁਛ ਨਹੀਂ ਚੱਕ ਹੋਇਆ।
ਕੋਈ ਗੰਢੇ, ਕੋਈ ਬੋਤਲਾਂ, ਕੋਈ ਭੰਨ ਤੋੜ?
ਨਹੀਂ, ਪਤਾ ਸ਼ਟਰ।
ਤਾਂ ਆਹ ਜੋ ਵੀ ਦੋ।
ਮੈਂ ਧਰਮਵੀਰ, ਪ੍ਰਿੰਸ ਬੁੱਕ ਡਿਪੂ ਦਾ ਮਾਲਕ। ਸ਼ਾਮ ਨੂੰ 8 ਕੁ ਵਜੇ ਦੁਕਾਨ ਬੰਦ ਕਰਕੇ ਘਰ ਗਿਆ ਸੀ ਤਾਂ ਮੈਨੂੰ ਸਵੇਰੇ 6 ਵਜੇ ਫੋਨ ਆਇਆ ਵੀ ਤੁਹਾਡੇ ਦੁਕਾਨ ਤੇ ਚੋਰੀ ਹੋ ਗਈ ਹੈ। ਮੈਂ ਦੌੜ ਕੇ ਆਇਆ, ਜਦ ਦੇਖਿਆ ਤਾਂ ਸ਼ਟਰ ਸਾਰਾ ਟੁੱਟਿਆ ਪਿਆ ਸੀਗਾ ਤੇ ਅੰਦਰੋਂ ਸਮਾਨ ਤਾਂ ਸਾਰਾ ਠੀਕ ਸੀਗਾ, ਪਰ ਪੈਸੇ ਸਾਰੇ ਗੱਲੇ ਚੋਂ ਗਾਇਬ ਕਰਤੇ। 8000 ਰੁਪਏ ਦਾ ਮੇਰਾ ਨੁਕਸਾਨ ਪੈਸਿਆਂ ਦਾ ਕਰਤਾ। ਬਾਕੀ ਸਮਾਨ ਸਾਰਾ, ਸਮਾਨ ਨੂੰ ਨਹੀਂ ਛੇੜਿਆ, ਪੈਸੇ ਛੱਡੇ ਕੋਈ ਨਹੀਂ, ਪੈਸੇ ਸਾਰੇ ਚੱਕ ਕੇ ਲੈ ਕੇ ਗੱਲੇ 'ਚ ਨੇ ਪਏ।
ਹੋਰ ਤਾਂ ਨਹੀਂ ਕੋਈ ਸਮਾਨ ਲੈ ਕੇ?
ਨਹੀਂ, ਹੋਰ ਸਮਾਨ ਦੁਕਾਨ ਦਾ ਨਹੀਂ ਚੱਕੇ, ਸਿਰਫ ਪੈਸੇ ਹੀ ਲੈ ਕੇ ਗਏ ਆ।
ਪੂਰਾ ਸਹੀ ਦਰਜ ਕਰਾਈ?
ਹਾਂ ਜੀ, ਕਰਾਤੀ, FIR ਕਰਾਤੀ। ਹੁਣ ਦੇਖੋ ਕੀ ਕਰਦੇ ਅੱਗੇ ਇਹ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਕਹਿੰਦੇ ਜੀ ਇਹ ਜਲਦੀ ਫੜ ਲਾਂਗੇ ਬੰਦੇ, ਕਹਿੰਦੇ ਜਲਦੀ ਫੜ ਕੇ ਤੁਹਾਨੂੰ ਦੱਸਾਂਗੇ। ਪੈਸੇ ਪੂਸੇ ਪੁੱਛ ਕੇ ਕਿੰਨੇ ਕੁ ਪੈਸੇ ਲੈ ਕੇ ਗਏ, ਮੈਂ ਕਿਹਾ ਜੀ 8000 ਰੁਪਏ ਦਾ ਕਰ ਗਿਆ ਨੁਕਸਾਨ।
ਹੋਰ ਕਿੰਨੀ ਕੁ ਦੁਕਾਨਾਂ ਤੇ ਗਏ ਜੀ?
ਇਹ ਸਾਡੇ ਨਾਲ ਨਾਲ ਹੀ ਤਿੰਨ ਦੁਕਾਨਾਂ ਤਾਂ ਨਾਲ ਨਾਲ ਹੀ ਜਿਹੜੀਆਂ ਤੇ ਚੋਰੀਆਂ ਹੋਈਆਂ।
ਠੀਕ ਹੈ ਜੀ।
ਇੱਕ ਸਲੋ ਰੋਡ ਤੇ ਹੋਈ, ਗੜ੍ਹ ਸਿੰਘ ਰੋਡ ਤੇ ਹੋਈ ਆ, ਮਤਲਬ ਨਵੇਂ ਸ਼ਹਿਰ ਵਿੱਚ 6 ਜਗ੍ਹਾ ਚੋਰੀਆਂ ਹੋਈਆਂ।
ਛੇ ਜਗ੍ਹਾ ਤੇ।
ਹਾਂਜੀ ਹਾਂਜੀ, ਵਿੱਚੋਂ ਇੱਕ ਅਸੀਂ ਵੀ ਵਿੱਚ ਹੀ ਸ਼ਾਮਲ ਹਾਂ। ਦੇਖੋ, ਮੈਂ ਤਾਂ ਪ੍ਰਸ਼ਾਸਨ ਨੂੰ ਚਾਹੁੰਦਾ ਵੀ ਜਲਦੀ ਜਲਦੀ ਬੰਦੇ ਫੜੇ ਜਾਣ, ਕੱਲ੍ਹ ਨੂੰ ਹੋਰ ਨਾ ਕਿਸੇ ਕਿਤੇ ਹੋਰ ਜਗ੍ਹਾ ਨੁਕਸਾਨ ਕਰ ਦੇਣ ਇੱਥੇ।
ਜਿਹੜਾ ਸ਼ਹਿਰ ਦੇ ਵਿੱਚ ਹੈ ਨਾ, ਪਿੰਡਾਂ ਦਾ ਕੀ ਹਾਲ ਹੋਊਗਾ?
ਉਹੀ ਗੱਲ।
ਪਿੰਡਾਂ ਦੇ ਵਿੱਚ ਦੇਖੋ, ਦੁਕਾਨ ਪਾਈ ਉਹ।
ਐਨ ਸ਼ਹਿਰ ਦੇ ਗੱਭੇ ਦੁਕਾਨ ਸਾਡੀ।
ਹੋਰ ਕਿਆ ਕਿਆ?
ਅਸੀਂ ਕਦੇ ਸੋਚੀ ਹੀ ਨਹੀਂ ਸੀ ਵੀ ਸ਼ਹਿਰ ਵਿੱਚ ਵੀ ਚੋਰੀ ਹੋ ਜਾਊ।
ਹੋਰ ਕਿਆ ਕਿਆ?
ਕਿੰਨੇ ਸਾਲਾਂ ਤੋਂ
40 ਸਾਲ ਹੋ ਗਏ ਜੀ ਦੁਕਾਨ ਕੀਤੀ। 40 ਸਾਲ ਤੋਂ ਅੱਜ ਤੱਕ ਕਦੀ ਇਹ ਕੰਮ ਨਹੀਂ ਹੋਇਆ। ਹਾਂ, ਪਹਿਲੀ ਵਾਰੀ ਕੰਮ ਹੋਇਆ
ਹੋਰ ਕਿਆ ਕਿਆ ਹੋਇਆ?
ਕੀ ਆਇਆ ਮੌਕਾ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪ੍ਰਾਚੀਨ ਸ਼ਿਵ ਮਹਾ ਦੇ ਮੰਦਿਰ ਕੋਟਲਾ ਕਲਾਂ, ਜੋ ਕਿ ਊਨੇ ਦੇ ਕੋਲ ਹੈ। ਦਰਸ਼ਨ ਕਰੋ ਜੀ ਉਸ ਜਗ੍ਹਾ ਦੇ। ਦੱਸਿਆ ਜਾਂਦਾ ਕਿ 81 ਫੁੱਟ ਮੂਰਤੀ ਉੱਚੀ ਆ ਭਗਵਾਨ ਸ਼ੰਕਰ ਭੋਲੇਨਾਥ ਜੀ ਦੀ। ਦਰਸ਼ਨ ਕਰੋ ਜੀ। ਠੀਕ ਹੈ।
ਡੈਡੀ ਪਿੱਛੇ ਜਿਹੜੇ ਭਜਨ ਗਾਉਂਦੇ ਸੀ, ਉਹ ਡੈਡੀ ਸੀ। ਅੱਛਾ, ਠੀਕ। ਸਟੇਜ ਨਾਲ ਪਿੱਛੇ ਖੜਾ ਸੀ, ਕਹਿੰਦੇ ਸੀ ਮੇਰੇ ਤੋਂ ਬਾਹਰ ਆ ਕੇ ਭੋਲੇਨਾਥ।
ਚੱਪਲ ਉਤਾਰੋ।
ਕਿਰਪਾ ਜੋਗੀਆ ਹੋ ਗਈ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ। ਓ ਕਿਰਪਾ ਜੋਗੀਆ ਹੋ ਗਈ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।